EARTH TV ਦੇਖਣ ਵਾਲੇ ਸਾਰੇ ਯਾਰਾਂ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਲੋਕ ਸਭਾ ਦੀਆਂ ਚੋਣਾਂ ਜਿਵੇਂ ਜਿਵੇਂ ਨੇੜੇ ਆਉਂਦੀਆਂ ਜਾਂਦੀਆਂ ਤਾਂ ਆਪਾਂ ਨੂੰ ਨਵੇਂ-ਨਵੇਂ ਨਿੱਤ ਪਾਰਟੀਆਂ ਦੇ ਲੀਡਰਾਂ ਦੇ ਬਿਆਨ, ਉਹਨਾਂ ਦੇ ਇਰਾਦੇ, ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਉਹ ਉਜਾਗਰ ਹੁੰਦੀਆਂ ਜਾਂਦੀਆਂ ਜਿਵੇਂ ਜਿਵੇਂ ਟਿਕਟਾਂ ਦੀ ਵੰਡ ਹੋ ਰਹੀ ਆ। ਸੋ ਇਸ ਮੁੱਦੇ ਤੇ ਅੱਜ ਆਪਾਂ ਗੱਲਬਾਤ ਕਰਾਂਗੇ। ਮੇਨ ਆਪਣਾ ਮੁੱਦਾ ਰਹੂਗਾ ਵੀ 13-0, ਜਿਵੇਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕਹਿੰਦੇ ਆ ਕਿ ਇਸ ਵਾਰ ਅਸੀਂ 13-0 ਕਰਾਂਗੇ, ਮਤਲਬ 13-0 ਨਾਲ ਲੀਡ ਲੈ ਕੇ ਪੰਜਾਬ ਦੀਆਂ ਲੋਕ ਸਭਾ ਜਿਹੜੀਆਂ ਸੀਟਾਂ ਨੇ 13 ਦੀਆਂ 13 ਜਿੱਤਾਂਗੇ। ਕੀ ਉਹ ਜਿੱਤ ਸਕਣਗੇ ਜਾਂ ਨਹੀਂ ਜਿੱਤ ਸਕਣਗੇ, ਜਾਂ ਦੂਜੀਆਂ ਪਾਰਟੀਆਂ ਦਾ ਕਿੱਥੇ ਜੇ ਸਟੈਂਡ ਖੜਾ, ਕੀ ਕੁਛ ਉਹਨਾਂ ਦੇ ਮਤਲਬ ਕਿੰਨਾ ਕੁ ਉਹਨਾਂ ਦਾ ਆਧਾਰ ਹੈਗਾ ਲੋਕਾਂ ਦੇ ਵਿੱਚ, ਜਾਂ ਆਮ ਆਦਮੀ ਪਾਰਟੀ ਸਾਰੀਆਂ 13 ਦੀਆਂ 13 ਜਿੱਤੂ ਜਾਂ ਨਹੀਂ ਜਿੱਤੂ, ਇਹ ਆਪਾਂ ਡਿਸਕਸ ਕਰਦੇ ਹਾਂ ਥੋੜ੍ਹੀ ਜਿਹੀ। ਸਭ ਤੋਂ ਪਹਿਲੀ ਗੱਲ ਤਾਂ ਆਪਾਂ ਲੈ ਲਈਏ ਅਕਾਲੀ ਦਲ ਤੋਂ ਤੇ ਬੀਜੇਪੀ ਤੋਂ ਸ਼ੁਰੂ ਕਰ ਲਈਏ। ਜਿਹੜੀ ਬੀਜੇਪੀ ਆ ਉਹਦਾ ਤਾਂ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਤੇ ਹੋਰ ਆਮ ਲੋਕ ਵੀ ਉਹਦੇ ਵਿਰੁੱਧ ਹੋ ਰਹੇ ਆ। ਜਿਵੇਂ ਇੱਕ ਪਿੱਛੇ ਜੇ ਥੋੜ੍ਹਾ ਜਿਹਾ ਇਹਨਾਂ ਦਾ ਮਤਲਬ ਜਿਹੜੀ ਆਪਦੀ ਇਹਨਾਂ ਦੀ ਪੱਕੀ ਵੋਟ ਜਿਵੇਂ ਹੁੰਦੀ ਆ ਕੁਛ 1-2%, ਉਸ ਦੇ ਆਧਾਰ 'ਤੇ ਜਿਵੇਂ ਇਹਨਾਂ ਦਾ ਕੁਛ ਬਣ ਗਿਆ ਸੀਗਾ ਥੋੜ੍ਹਾ ਜਿਹਾ ਸਿਸਟਮ, ਇਹਨਾਂ ਨੂੰ ਲੱਗਦਾ ਸੀਗਾ ਪਾਰਟੀਆਂ ਜਿਹੜੀ ਬੀਜੇਪੀ ਪਾਰਟੀ ਨੂੰ ਸ਼ਾਇਦ ਵੀ ਕਿਤੇ ਥੋੜ੍ਹਾ ਬਹੁਤਾ ਆਧਾਰ ਬਣਾ ਜੂਗੀ ਆਪਦਾ, ਚਲੋ ਸੀਟਾਂ ਕੱਢਣੀ ਤਾਂ ਬਾਅਦ ਦੀ ਗੱਲ ਹੁੰਦੀ ਹੈ, ਪਹਿਲਾਂ ਵੋਟ ਵੀ ਕਿੰਨੀ ਕੁ ਪਰਸੈਂਟ ਬਣਦੀ ਹੈ। ਉਹ ਹੁਣ ਆਹ ਦਿਨਾਂ 'ਚ ਆ ਕੇ ਬਿਲਕੁਲ ਪਿੱਛੇ ਹਟਦਾ ਜਾ ਰਿਹਾ ਡੇ ਬਾਏ ਡੇ, ਬਿਲਕੁਲ ਹੁਣ ਤਾਂ ਖਤਮ ਹੀ ਹੁੰਦਾ ਜਾ ਰਿਹਾ, ਪਿੱਛੇ ਹਟਦਾ ਛੱਡੋ ਵੀ ਖਤਮ ਹੀ ਹੋ ਗਿਆ ਬੀਜੇਪੀ ਦਾ ਤਾਂ। ਇਸ ਕਰਕੇ ਬੀਜੇਪੀ ਨੂੰ ਆਪਾਂ ਇਸ ਰੇਸ ਦੇ ਵਿੱਚ ਮੰਨਣ ਦਾ ਕੋਈ ਤੁਕ ਨਹੀਂ ਬਣਦੀ ਗੀ। ਦੂਜਾ ਆ ਗਿਆ ਵੀ ਅਕਾਲੀ ਦਲ ਦਾ। ਅਕਾਲੀ ਦਲ ਦਾ ਜਿਹੜੀ ਪੱਕੀ ਵੋਟ ਸੀਗੀ, ਕਿਉਂਕਿ ਪੰਜ ਮਤਲਬ ਪਲਾਨ ਅਕਾਲੀ ਦਲ ਨੇ ਰਾਜ ਕੀਤਾ ਪੰਜਾਬ ਦੇ ਉੱਤੇ, ਤਿੰਨ ਪਲਾਨ ਤਾਂ ਲੇਟੈਸਟ ਹੀ ਪਿਛਲੇ 20 ਸਾਲਾਂ ਦੇ ਵਿੱਚ ਹੀ ਰਾਜ ਕੀਤਾ ਹੈਗਾ। ਇਸ ਕਰਕੇ 20-25 ਸਾਲ ਦੇ ਵਿੱਚ, ਇਸ ਕਰਕੇ ਮਤਲਬ ਇਹਨਾਂ ਦੀ ਜਿਹੜੀ ਪੱਕੀ ਵੋਟ ਹਲੇ ਕੁਛ ਹੈਗੀ ਆ, ਕੁਛ ਵੋਟ, ਪਰ ਉਹ ਵੋਟ ਦਾ ਆਧਾਰ ਇੰਨਾ ਨਹੀਂ ਹੈ ਵੀ ਕਿ ਮਤਲਬ ਅਕਾਲੀ ਦਲ ਨੂੰ ਆਪਣੇ ਆਪ ਨੂੰ ਕਿਸੇ ਪਾਸੋਂ ਪੋਜ਼ੀਟਿਵ ਵੇਵਜ਼ ਆਉਂਦੀਆਂ ਹੋਣ, ਕਿਉਂਕਿ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਖੁਦ ਮਤਲਬ ਚੋਣ ਲੜਨ ਤੋਂ ਪਿੱਛੇ ਹੱਥ ਖਿੱਚ ਲਿਆ ਹਾਲੇ ਫਿਲਹਾਲ, ਟਿਕਟਾਂ ਦੀ ਵੰਡ ਕਰ ਰਹੇ ਆ ਉਹ। ਤੇ ਦੂਜੇ ਪਾਸੇ ਉਹਨਾਂ ਦੀ ਧਰਮ ਪਤਨੀ ਬੀਬਾ ਹਰਸਿਮਰਤ ਕੌਰ, ਉਹ ਵੀ ਬਠਿੰਡਾ ਤੋਂ ਆਪਣਾ ਐਲਾਨ ਨਹੀਂ ਕਰ ਰਹੇ। ਉਹ ਪਿੰਡਾਂ 'ਚ ਪ੍ਰਚਾਰ ਤਾਂ ਸਾਰਾ ਕੁਝ ਕਰ ਰਹੇ ਆ, ਪਰ ਐਲਾਨ ਨਹੀਂ ਕਰ ਰਹੇ ਸੀਟ ਦਾ ਵੀ ਚੋਣ ਲੜਨ ਦਾ। ਸ਼ਾਇਦ ਉਹਨਾਂ ਦੇ ਮਨ ਦੇ ਵਿੱਚ ਵੀ ਕਿਤੇ ਧੁੜਕੂ ਵੱਜਦਾ ਹੋਵੇ, ਕਿਉਂਕਿ ਆਮ ਤੌਰ ਤੇ ਵਿਰੋਧੀ ਪਾਰਟੀ ਵਾਲਿਆਂ ਨੂੰ ਤਾਂ ਦੂਜੀ ਪਾਰਟੀ ਹਾਰਦੀ ਦੀਂਹਦੀ ਦੀਂਹਦੀ ਹੁੰਦੀ ਹੈਗੀ, ਪਰ ਅਕਾਲੀ ਦਲ ਨੂੰ ਖੁਦ ਇਸ ਵਾਰ ਆਪਣੇ ਆਪ ਦੇ ਪੈਰ ਬਿਲਕੁਲ ਥਿੜਕਦੇ ਲੱਗ ਰਹੇ ਹੈਗੇ। ਇਸ ਕਰਕੇ ਜਿਹੜੇ ਮੇਨ ਬੰਦੇ ਆ ਅਕਾਲੀ ਦਲ ਦੇ, ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਹੋ ਗਏ, ਉਹਨਾਂ ਦੀ ਧਰਮ ਪਤਨੀ ਹੋ ਗਈ, ਉਹ ਆਪਣੀਆਂ ਮਤਲਬ ਸੀਟਾਂ ਤੋਂ ਵੀ ਉਹ ਚੋਣ ਨਹੀਂ ਲੜ ਰਹੇ। ਤੋ ਇਸ ਕਰਕੇ ਅਕਾਲੀ ਦਲ ਵੀ ਇੱਕ ਹਿਸਾਬ ਨਾਲ ਮੁਕਾਬਲੇ ਤੋਂ ਬਾਹਰ ਹੁੰਦਾ ਜਾਪਦਾ ਹੈਗਾ ਸਾਨੂੰ।
ਸੋ ਦੋਸਤੋ, ਹੁਣ ਗੱਲ ਰਹਿ ਗਈ ਕਾਂਗਰਸ ਦੀ ਤੇ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਦਾ ਨੋ ਡਾਊਟ ਹੁਣ ਤੱਕ ਆਧਾਰ ਜਿਹੜਾ ਕਾਫੀ ਆ ਹਾਲੇ ਤੱਕ ਪੰਜਾਬ ਦੇ ਵਿੱਚ, ਵੀ ਮਤਲਬ ਉਹਨਾਂ ਦੇ ਕੰਮ ਕਹਿ ਲਈਏ ਵੀ ਇਸ ਹਿਸਾਬ ਦੇ ਆ ਵੀ ਕੀਤੇ ਜਿਹੜੇ ਪਿਛਲੇ, ਵੀ ਲੋਕਾਂ ਨੂੰ ਕੁਛ ਸਮਝ ਆਇਆ ਲੱਗਦਾ, ਕਿਉਂਕਿ ਉਹਨਾਂ ਨੇ ਇਸ ਤਰ੍ਹਾਂ ਦੀ ਡਰਾਮੇਬਾਜ਼ੀ ਨਹੀਂ ਕੀਤੀ ਕੋਈ ਵੀ, ਮਤਲਬ ਸਿੱਧੇ ਤੌਰ 'ਤੇ ਬੈਨੀਫਿਟ, ਜਿਵੇਂ ਕਿਸੇ ਦੀ ਜੇਬ 'ਚ 500 ਰੁਪਈਆ ਪੈਂਦਾ, ਉਹਨੂੰ ਸਿੱਧਾ ਤੌਰ 'ਤੇ ਲੱਗਦਾ ਹੁੰਦਾ ਵੀ ਮੈਨੂੰ ਆਹ ਸਰਕਾਰ ਦਾ ਇਹ ਫਾਇਦਾ ਹੋ ਗਿਆ। ਇੱਕ ਹੋ ਗਿਆ ਸਿੱਧੇ ਤੌਰ 'ਤੇ। ਸਿੱਧੇ ਤੌਰ 'ਤੇ ਮਤਲਬ ਜਿਵੇਂ ਹੁਣ ਆਮ ਆਦਮੀ ਪਾਰਟੀ ਕਹਿੰਦੀ ਹੈ ਜੀ ਅਸੀਂ ਨੌਕਰੀਆਂ ਦਿੱਤੀਆਂ ਨੇ ਵੀ ਬਿਨਾਂ ਆਪਣਾ ਰਿਸ਼ਵਤ ਤੋਂ ਅਤੇ ਬਿਨਾਂ ਸਿਫਾਰਸ਼ਾਂ ਤੋਂ ਨੌਕਰੀਆਂ ਜਿਹੜੀਆਂ ਦਿੱਤੀਆਂ ਨੇ, ਇਹ ਮੰਨ ਲਓ ਵੀ ਸਿੱਧੇ ਤੌਰ 'ਤੇ ਤਾਂ ਕਿਸੇ ਘਰ ਨੂੰ ਵਗ ਗਿਆ, ਚਲੋ ਉਹ ਵੀ ਅਗਲੇ ਦੀ ਮਿਹਨਤ ਨਾਲ ਮਿਲ ਗਿਆ, ਜਿਵੇਂ ਆਮ ਆਦਮੀ ਪਾਰਟੀ ਖੁਦ ਹੀ ਦਾਅਵਾ ਕਰਦੀ ਹੈ ਵੀ ਅਸੀਂ ਸਿਫਾਰਸ਼ ਨਾਲ ਨਹੀਂ ਦਿੱਤੀਆਂ ਨੌਕਰੀਆਂ। ਅਤੇ ਦੂਜੇ ਪਾਸੇ ਆਮ ਲੋਕਾਂ 'ਚ ਇਹ ਸਿੱਧੇ ਤੌਰ 'ਤੇ ਇਹ ਫਾਇਦਾ ਹੋ ਜੂ ਜਦੋਂ ਉਹ ਅਧਿਕਾਰੀ ਚੁਣ ਕੇ ਮਤਲਬ ਨੌਕਰੀ 'ਤੇ ਲੱਗ ਕੇ ਆਪਦੇ ਦਫ਼ਤਰਾਂ 'ਚ ਜਾਣਗੇ, ਤਾਂ ਆਮ ਲੋਕਾਂ ਨੂੰ ਥੋੜ੍ਹਾ ਜਿਹਾ ਉਹ ਮਤਲਬ ਉਸ ਹਿਸਾਬ ਨਾਲ ਡੀਲ ਕਰਨਗੇ। ਜਿਵੇਂ ਪਹਿਲਾਂ ਰਿਸ਼ਵਤਖੋਰੀ ਜ਼ਿਆਦਾ ਸੀ, ਉਹ ਹਟਾਉਣ ਦੀ ਕੋਸ਼ਿਸ਼ ਕਰਨਗੇ, ਥੋੜ੍ਹੀ ਜਿਹੀ ਖੁਦ ਵੀ ਇਸ ਚੀਜ਼ ਦੀ ਮਹਿਸੂਸ ਕਰਨਗੇ ਕਿ ਆਪਾਂ ਵੀ ਜਦੋਂ ਖੁਦ ਬਿਨਾਂ ਰਿਸ਼ਵਤ ਤੋਂ ਲੱਗੇ ਹਾਂ। ਜਿਵੇਂ ਹੁਣ ਹਸਪਤਾਲਾਂ ਦਾ ਹੋ ਗਿਆ ਵੀ ਇਹ ਵੀ ਮਤਲਬ ਇੱਕ ਸਿੱਧੇ ਤੌਰ 'ਤੇ, ਕਿਉਂਕਿ ਆਮ ਬੰਦੇ ਨੇ ਸਾਲ 'ਚ ਇੱਕ ਦੋ ਵਾਰੀ ਹਸਪਤਾਲ ਜਾਣਾ ਹੁੰਦਾ ਹੈਗਾ, ਉਹਨਾਂ ਨੂੰ ਯਾਦ ਨਹੀਂ ਰਹਿੰਦੀ ਇਹ ਗੱਲ, ਪਰ ਜਦੋਂ ਇਹ ਚੀਜ਼ ਲਾਗੂ ਹੋ ਰਹੀ ਹੈ ਤਾਂ ਸਭ ਨੂੰ ਇਸ ਚੀਜ਼ ਦਾ ਬੈਨੀਫਿਟ ਯਾਦ ਆਉਂਦਾ ਗਾ ਵੀ ਹਾਂ ਚਲੋ ਲੋਕਾਂ ਲਈ ਚੰਗਾ ਕੰਮ ਆ। ਜਾਂ ਫਿਰ ਪੜ੍ਹਾਈ ਦਾ ਹੋ ਗਿਆ, ਜਿਵੇਂ ਸਰਕਾਰੀ ਸਕੂਲਾਂ ਨੂੰ ਦਾਅਵਾ ਕਰਦੀ ਆਮ ਆਦਮੀ ਪਾਰਟੀ ਵੀ ਅਸੀਂ ਮਜ਼ਬੂਤ ਕਰ ਰਹੇ ਹੈਗੇ, ਸੋ ਇਹ ਵੀ ਆਮ ਲੋਕਾਂ ਨੂੰ ਸਮਝ ਆਉਂਦੀ ਆ ਵੀ ਮਤਲਬ ਕਿਉਂਕਿ ਲੋਕ ਹੁਣ ਉਸ ਤਰੀਕੇ ਨਾਲ ਨਹੀਂ ਸਮਝਦੇ। ਜਾਂ ਫਿਰ ਬਿਜਲੀ ਦੇ ਬਿੱਲਾਂ ਦਾ ਫਾਇਦਾ ਹੋ ਗਿਆ ਵੀ ਇਹ ਚਲੋ ਸਿੱਧੇ ਤੌਰ 'ਤੇ ਕਹਿ ਲਓ ਵੀ ਇਹ ਸਿੱਧੇ ਤੌਰ 'ਤੇ ਹੋ ਗਿਆ ਲੋਕਾਂ ਦਾ ਫਾਇਦਾ। ਸੋ ਇੱਕ ਇਹ ਚੀਜ਼ ਹੋ ਗਈ। ਜਾਂ ਫਿਰ ਭਗਵੰਤ ਸਿੰਘ ਮਾਨ ਦੁਆਰਾ ਵੀ ਕਾਫੀ ਹੱਦ ਤੱਕ ਇਹ ਕੋਸ਼ਿਸ਼ਾਂ ਕਰਨੀਆਂ ਵੀ ਪਲਾਨ ਬਣਾਉਣੇ ਵੀ ਜਿਹੜਾ ਧਰਤੀ ਹੇਠਲਾ ਪਾਣੀ ਆਪਾਂ ਨਹੀਂ ਕੱਢਣਾ ਜਾਂ ਘੱਟ ਕੱਢਣਾ ਜਾਂ ਕਿਵੇਂ ਇਹਨੂੰ ਬਚਾਇਆ ਜਾ ਸਕੇ, ਨਹਿਰੀ ਪਾਣੀ ਜਿਹੜਾ ਆਪਣਾ ਉਹਨੂੰ ਪੂਰਾ ਕਿਵੇਂ ਵਰਤੋਂ 'ਚ ਲਿਆਂਦਾ ਜਾਵੇ, ਵੀ ਮਤਲਬ ਇਹ ਪਲਾਨ ਬਣਾਉਣੇ ਵੀ ਇਹ ਲੋਕਾਂ ਨੂੰ ਕਿਤੇ ਨਾ ਕਿਤੇ ਲੱਗਦਾ ਯਾਰ ਵੀ ਵਾਕਈ ਮਤਲਬ ਵੀ ਇਹ ਸਰਕਾਰ ਜਿਹੜੀ ਦਿਲੋਂ ਕਰ ਰਹੀ ਆ। ਸੋ ਇਹਨਾਂ ਚਲੋ ਆਮ ਆਦਮੀ ਪਾਰਟੀ ਦਾ ਤਾਂ ਆਪਾਂ ਕੀ ਕਰਨਾ ਵਿਸ਼ਲੇਸ਼ਣ ਉਹਨਾਂ ਦਾ ਤਾਂ, ਕਿਉਂਕਿ ਸੱਤਾ ਦੇ ਵਿੱਚ ਨੇ ਉਹ ਤਾਂ ਆਪਣੇ ਕੰਮ ਜਿਹੜੇ ਕਰ ਰਹੇ ਆ ਉਹ ਲੋਕਾਂ ਨੂੰ ਦੀਂਹਦੇ ਆ, ਚੰਗੇ ਜਾਂ ਮਾੜੇ ਜੋ ਵੀ ਲੋਕ ਜਾਣਦੇ ਆ। ਪਰ ਆਪਾਂ ਗੱਲ ਕਰਨੀ ਹੁਣ ਤੀਜੇ ਨੰਬਰ 'ਤੇ ਆ ਗਈ ਕਾਂਗਰਸ ਪਾਰਟੀ। ਕਾਂਗਰਸ ਪਾਰਟੀ ਦਾ ਇਹ ਸੀ ਵੀ ਜਿੰਨਾ ਆਧਾਰ ਇਹਨਾਂ ਦਾ ਪਹਿਲਾਂ ਵੋਟਾਂ ਵੇਲੇ ਸੀ, ਜਦੋਂ ਆਪਣੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਨੇ, ਇਹ ਕਾਂਗਰਸ ਪਾਰਟੀ ਜਾਂ ਤਾਂ ਵੱਡੀ ਪਾਰਟੀ ਕਹਿ ਲਓ ਜਾਂ ਪੁਰਾਣੀ ਪਾਰਟੀ ਕਹਿ ਲਓ, ਜਾਂ ਇਹਨਾਂ ਦੀਆਂ ਨੀਤੀਆਂ ਇੰਨੀਆਂ ਵੀ ਠੀਕ ਨਹੀਂ ਹੈਗੀਆਂ ਜਾਂ ਆਪਣੀ ਪਾਰਟੀ ਦਾ ਸਿਸਟਮ ਇੰਨਾ ਠੀਕ ਨਹੀਂ ਹੈਗਾ ਵੀ ਇਹ ਉਸ ਚੀਜ਼ ਨੂੰ ਵੀ ਮਤਲਬ ਸੰਗਠਿਤ ਨਹੀਂ ਕਰ ਸਕਦੇ ਜਿਹੜੀ ਆਪਣੀ ਜਿਵੇਂ ਕੋਈ ਵੀ ਖੇਤਰੀ ਪਾਰਟੀ ਕਹਿ ਲਓ ਜਾਂ ਜਿਵੇਂ ਆਮ ਆਦਮੀ ਪਾਰਟੀ ਨੇ ਆਪਣਾ ਵੀ ਸੰਗਠਿਤ ਕਰਕੇ ਰੱਖਿਆ ਕੰਮ।
ਕਿਉਂਕਿ ਜਿਵੇਂ ਹੁਣ ਵੀ ਮੇਨ ਆਪਾਂ ਲਾ ਲਓ ਵੀ ਪਟਿਆਲਾ ਤੋਂ ਧਰਮਵੀਰ ਗਾਂਧੀ ਨੂੰ ਟਿਕਟ ਦਾ ਅਨਾਉਂਸ ਕੀਤਾ ਇਹਨਾਂ ਨੇ, ਤਾਂ ਉਹਦੇ 'ਚ ਹੁਣ ਕੀ ਆ ਵੀ ਕਹਿੰਦੇ ਆ ਵੀ ਲਾਲ ਸਿੰਘ ਜਿਹੜੇ ਸਾਬਕਾ ਖਜ਼ਾਨਾ ਮੰਤਰੀ ਕੈਪਟਨ ਸਰਕਾਰ ਦੇ ਵਿੱਚ ਰਹੇ ਹੈਗੇ, ਉਹਨਾਂ ਨੇ ਮੀਟਿੰਗਾਂ ਸ਼ੁਰੂ ਕਰਤੀਆਂ ਵੀ ਕਿਤੇ ਨਾ ਕਿਤੇ ਵੀ ਅੰਦਰ ਖਾਤੇ ਉਹਨਾਂ ਦਾ ਵਿਰੋਧ ਸ਼ੁਰੂ ਹੋ ਗਿਆ, ਠੀਕ ਹੈ ਜੀ। ਤੇ ਲਾਮਬੰਦੀ ਵੱਡੀ ਵੀ ਹੋ ਸਕਦੀ ਹੈ ਜਾਂ ਕੁਝ ਵੀ ਹੋ ਸਕਦਾ, ਕਾਂਗਰਸ ਆਪਸ 'ਚ ਪੱਟ ਧੜ ਜੁੰਡਮ ਜੁੰਡੇ ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਹੋਊਗੀ, ਲੱਗਦਾ ਵੀ ਹੈ ਤੇ ਦਿਖਦਾ ਵੀ ਹੈ। ਕਿਉਂਕਿ ਜਦੋਂ ਥੋੜ੍ਹੇ ਥੋੜ੍ਹੇ ਲੱਛਣ, ਇਹ ਪਾਰਟੀਆਂ ਜਿਹੜੀਆਂ ਇੰਨੀਆਂ ਮਜ਼ਬੂਤ ਹੁੰਦੀਆਂ ਨਾ, ਪੋਲੀਟੀਕਲ ਪਾਰਟੀ ਕੋਈ ਵੀ, ਜਦੋਂ ਬਾਹਰ ਥੋੜ੍ਹਾ ਜਿਹਾ ਲੱਛਣ ਆਉਣਾ ਸ਼ੁਰੂ ਹੋ ਜਾਏ ਤਾਂ ਅੰਦਰ 20-30% ਚੀਜ਼ ਪਈ ਹੁੰਦੀ ਹੈ ਉਹਦੇ। ਸੋ ਇੱਕ ਤਾਂ ਇਹ, ਦੂਜੇ ਨੰਬਰ 'ਤੇ ਆਪਣੀ ਆ ਗਈ ਜਿਹੜੀ ਜਿਹਨੂੰ ਆਪਾਂ ਹੌਟ ਸੀਟ ਕਹਿ ਸਕਦੇ ਹਾਂ, ਕਿਉਂਕਿ ਬਠਿੰਡਾ ਤਾਂ ਹਾਲੇ ਹੌਟ ਸੀਟ ਕਹਿ ਨਹੀਂ ਸਕਦੇ, ਕਿਉਂਕਿ ਬੀਬਾ ਦਾ ਹਾਲੇ ਪਤਾ ਨਹੀਂ ਹਰਸਿਮਰਤ ਇੱਥੋਂ ਲੜੂਗੀ ਜਾਂ ਨਹੀਂ ਲੜੂਗੀ। ਫਿਰ ਤਾਂ ਖੁੱਡੀਆਂ ਸਾਹਿਬ ਦਾ ਲਗਭਗ ਇੱਕ ਪਾਸੜ ਹੀ ਲੱਗੂਗਾ ਆਪਾਂ ਨੂੰ ਵੀ ਹੋ ਗਿਆ ਫੈਸਲਾ। ਤੇ ਜਿਹੜੇ ਹਿਸਾਬ ਨਾਲ ਉਹ ਪਿੱਛੇ ਹੱਥ ਖਿੱਚ ਰਹੇ ਆ, ਇਸ ਹਿਸਾਬ ਨਾਲ ਉਹ ਹੌਟ ਸੀਟ ਨਹੀਂ ਬਣਾਉਂਦੇ ਇਸ ਨੂੰ। ਤੇ ਦੂਜੇ ਪਾਸੇ ਵੀ ਕਿਉਂਕਿ ਮਾਨ ਸਾਹਿਬ ਦਾ ਇਹ ਰਾਜਧਾਨੀ ਮੰਨਦੇ ਆ ਸੰਗਰੂਰ ਨੂੰ ਵੀ ਆਮ ਆਦਮੀ ਪਾਰਟੀ ਦੀ, ਕਿਉਂਕਿ ਉੱਥੋਂ ਸਭ ਤੋਂ ਪਹਿਲਾਂ MP ਉੱਥੋਂ ਜਿੱਤਿਆ ਤੇ ਸਭ ਤੋਂ ਵੱਧ ਵੋਟਾਂ ਨਾਲ ਜਿੱਤਿਆ MP ਮਾਨ ਸਾਹਿਬ, ਤੇ ਉੱਥੋਂ ਦੇ ਮੁੱਖ ਮੰਤਰੀ ਮਾਨ ਸਾਹਿਬ ਉਹੀ ਅੱਜ ਮਤਲਬ ਪੰਜਾਬ ਨੂੰ ਲੀਡ ਕਰ ਰਹੇ ਆ। ਉੱਥੇ ਹੌਟ ਸੀਟ ਇਸ ਕਰਕੇ ਕਹਿ ਸਕਦੇ ਹਾਂ, ਇੱਕ ਤਾਂ ਕਿਉਂਕਿ ਆਮ ਆਦਮੀ ਪਾਰਟੀ ਉੱਥੋਂ ਆਪਦੀ ਰਾਜਧਾਨੀ ਮੰਨਦੀ ਹੈ, ਤੇ ਖਹਿਰਾ ਸਾਹਿਬ ਕਾਫੀ ਚਰਚਿਤ ਨਾਮ ਆ ਪੰਜਾਬ ਦੇ ਵਿੱਚ, ਕਾਂਗਰਸ ਵੱਲੋਂ ਇੱਕ ਕੈਂਡੀਡੇਟ ਜਿਹੜਾ ਉੱਥੇ ਉਤਾਰਿਆ ਗਿਆ। ਹੁਣ ਕਈ ਚੀਜ਼ਾਂ ਪਾਰਟੀਆਂ ਜਿਹੜੀਆਂ ਕਿਆਸ ਅਰਾਈਆਂ ਲਾਉਂਦੇ ਆ ਵੀ ਯਾਰ ਪਿਛਲੀ ਵਾਰੀ ਅਸੀਂ ਵੀ ਹਰਾਤਾ ਸੀਗਾ ਵੀ ਸਿਮਰਨਜੀਤ ਸਿੰਘ ਮਾਨ ਨੇ। ਉਹਦੇ 'ਚ ਹੁਣ ਇਹ ਤਿੰਨੇ ਕੈਂਡੀਡੇਟਾਂ ਦਾ ਆਪਾਂ ਕਰ ਲਈਏ ਗੱਲਬਾਤ। ਹੁਣ ਸਿਮਰਨਜੀਤ ਸਿੰਘ ਮਾਨ ਦਾ ਪਿਛਲੀ ਵਾਰੀ ਜਿੱਤ ਜਾਣਾ, ਉਹ ਕੋਈ ਮਤਲਬ ਆਪਣੀ ਮਿਹਨਤ ਵਾਲੀ ਜਿੱਤ ਨਹੀਂ ਸੀਗੀ। ਜਾਂ ਸਿਮਰਨਜੀਤ ਸਿੰਘ ਮਾਨ ਨੂੰ ਦੇਖੋ, ਦੋ ਤਰ੍ਹਾਂ ਦੀ ਵੋਟ ਮਿਲਦੀ ਹੈ ਬੰਦੇ ਨੂੰ, ਜਾਂ ਇੱਕ ਨੈਗੇਟਿਵ ਇੱਕ ਪੋਜ਼ੀਟਿਵ। ਪੋਜ਼ੀਟਿਵ ਇਹ ਹੁੰਦੀ ਹੈ ਜਿਹੜੀ ਬੰਦੇ ਨੂੰ ਵੋਟ ਪਵੇ, ਨੈਗੇਟਿਵ ਇਹ ਹੁੰਦੀ ਹੈ ਵੀ ਜਿਹੜੀ ਕਿਸੇ ਦੂਜੇ ਬੰਦੇ ਦੇ ਵਿਰੋਧ 'ਚ ਵੋਟ ਪਵੇ, ਵੀ ਬੰਦੇ ਨੇ ਕਹਿਣਾ ਯਾਰ ਇਹਨੂੰ ਹਰਾਉਣਾ, ਦੂਜੇ ਨੂੰ ਵੋਟ ਪਾ ਦਿਓ, ਦੂਜਾ ਚੰਗਾ ਜਾਂ ਮਾੜਾ ਉਹ ਨਹੀਂ ਬੰਦੇ ਨੇ ਦੇਖਣਾ ਹੁੰਦਾ ਕੁਛ। ਤੇ ਤੀਜੀ ਵੋਟ ਉੱਥੇ ਹੋਰ ਵੀ ਪੋਲ ਹੋਈ ਸੀ, ਮੈਨੂੰ ਇਹ ਲੱਗਦਾ ਵੀ ਜਿਹੜੀ ਬਾਈਪੋਲ ਹੋਈ ਸੀਗੀ ਉਦੋਂ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਵਾਉਣ ਦਾ, ਕਿਉਂਕਿ ਇਹ ਲੱਗਦਾ ਸੀ ਵੀ ਇਹ ਜਿੱਤ ਜੂ, ਹੋਰ ਕਿਸੇ ਨੇ ਜਿੱਤਣਾ ਨਹੀਂ। ਉਦੋਂ ਜਿਹੜੇ ਅਕਾਲੀ ਤੇ ਕਾਂਗਰਸੀ ਸੀਗੇ, ਇਹਨਾਂ ਨੇ ਵੀ ਆਪਦੀਆਂ ਵੋਟਾਂ ਸਿਮਰਨਜੀਤ ਸਿੰਘ ਮਾਨ ਨੂੰ ਪਵਾਈਆਂ, ਕਿਉਂਕਿ ਇਹਨਾਂ ਨੇ ਮਤਲਬ ਇੱਕ ਬਹੁਤ ਹੀ ਜਿਵੇਂ ਦਲਵੀਰ ਸਿੰਘ ਗੋਲਡੀ ਨੂੰ ਟਿਕਟ ਦੇ ਦੇਣੀ। ਚਲੋ ਆਪਾਂ ਨਹੀਂ ਕਹਿੰਦੇ ਵੀ ਬੰਦਾ ਮਾੜਾ, ਬੰਦਾ ਨਾਈਸ ਹੋ ਸਕਦਾ, ਵਧੀਆ ਹੋ ਸਕਦਾ, ਪਰ ਕਹਿਣ ਤੋਂ ਭਾਵ ਇਹ ਹੈ ਵੀ ਮਤਲਬ ਉਹ ਇੰਨਾ ਚਰਚਿਤ ਚਿਹਰਾ ਨਹੀਂ ਸੀ ਜਾਂ ਉਹਦਾ ਐਕਸਪੀਰੀਅੰਸ ਘੱਟ ਸੀ ਹਲੇ ਜਾਂ ਲੜਨ ਦੇ ਵਿੱਚ, ਤਾਂ ਉਹਨੂੰ ਟਿਕਟ ਦੇ ਦੇਣੀ ਉੱਥੋਂ ਵੀ ਲੋਕ ਸਭਾ ਦੀ ਸੀਟ ਲੜਾਉਣੀ ਕਿ ਤਾਂ ਕਿ ਜਿਹੜੀ ਵੋਟ ਆ ਉੱਧਰ ਡਾਇਵਰਟ ਕੀਤੀ ਜਾ ਸਕੇ, ਇੱਕ ਬਹਾਨਾ ਬਣ ਜੇ ਵੀ ਯਾਰ ਗੋਲਡੀ ਨੂੰ ਟਿਕਟ ਦਿੱਤੀ ਸੀ ਇਸ ਕਰਕੇ ਵੀ ਉਹ ਜਿੱਤਿਆ ਨਹੀਂ। ਦੂਜੇ ਪਾਸੇ ਅਕਾਲੀ ਦਲ ਦਾ ਵੀ ਇਹੀ ਲੱਗਦਾ, ਉਹਨਾਂ ਨੇ ਬੀਬੀ ਰਾਜੋਆਣਾ ਲੈ ਕੇ ਆਉਣੀ ਤੇ ਇੱਕ ਤੀਰ ਦੋ ਸ਼ਿਕਾਰ, ਕਿਉਂਕਿ ਇਹਨਾਂ ਦੇ ਰਾਜਨੀਤਿਕ ਵਿਰੋਧਤਾ ਤਾਂ ਹੁੰਦੀ ਹੈਗੀ ਜਿਹੜੀ ਮਤਲਬ ਪੋਲੀਟੀਕਲ ਵਿਰੋਧੀ ਤਾਂ ਹੁੰਦੇ ਹੀ ਹੈਗੇ, ਜਿਵੇਂ ਬੀਬੀ ਆਪਣੀ ਸੀਗੀ ਕੁਲਜੀਤ ਕੌਰ, ਉਹ ਆਪਣੇ ਬਲਵੰਤ ਸਿੰਘ ਰਾਜੋਆਣਾ ਦੀ ਭੈਣ, ਸੌਰੀ, ਸ਼ਾਇਦ ਕੁਲਜੀਤ ਕੌਰ ਉਹਨਾਂ ਦਾ ਨਾਮ। ਤੇ ਉਸ ਕਰਕੇ ਉਹਨਾਂ ਨੂੰ ਜਦੋਂ ਉੱਥੇ ਲੈ ਕੇ ਆਏ ਤਾਂ ਇੱਕ ਪਾਸੇ ਦਾ ਇਹ ਦਿਖਾਤਾ ਵੀ ਇਹਨੂੰ 5 ਵੋਟਾਂ ਨਹੀਂ ਪੈਂਦੀਆਂ ਜੀ, ਆ ਦੇਖੋ, ਦੂਜੇ ਪਾਸੇ ਮੇਬੀ ਸਪੋਰਟ ਸਾਰੀ ਦੇਤੀ ਸਿਮਰਨਜੀਤ ਮਾਨ ਨੂੰ। ਇੱਕ ਇਹ ਗੱਲ ਤੇ ਇਸ ਤਰ੍ਹਾਂ ਕਰਕੇ ਜਿਹੜੀ ਸਿਮਰਨਜੀਤ ਸਿੰਘ ਮਾਨ ਦੀ ਇਹ ਪੂਰੀ ਪਾਰੀ ਜਿਹੜੀ ਜਿੱਤੀ ਸੀ ਉਹਨਾਂ ਨੇ, ਇਸ ਤਰ੍ਹਾਂ ਕਰਕੇ ਇੱਕ ਇਹ ਹੋ ਗਈ ਸੀ ਵੋਟ ਜਿਹੜੀ ਪਈ, ਇੱਕ ਹੋ ਗਈ ਸੀ ਥੋੜੀ ਬਹੁਤੀ ਨੈਗੇਟਿਵ ਵੋਟ। ਨੈਗੇਟਿਵ ਵੋਟ ਕਿਵੇਂ? ਕਿਉਂਕਿ ਉਦੋਂ ਇਹ ਲੱਗਦਾ ਸੀ ਕਿ ਜਿਹੜਾ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ ਉਹ ਹਲੇ ਆਮ ਆਦਮੀ ਪਾਰਟੀ ਸਰਕਾਰ ਨੇ ਨਹੀਂ ਦਿੱਤਾ ਸੀ। ਦੂਜੀ ਗੱਲ, ਉਹਨਾਂ ਨੇ ਬਿਜਲੀ ਫ੍ਰੀ ਨਹੀਂ ਕੀਤੀ ਸੀ ਜਾਂ ਇਸ ਤਰ੍ਹਾਂ ਦੀਆਂ ਉਦੋਂ ਕੋਈ ਵੀ ਚੀਜ਼ਾਂ ਹਲੇ ਨਹੀਂ ਹੋਈਆਂ ਸੀ। ਪਰ ਹੁਣ ਡਿਫਰੈਂਸ ਆ, ਲੋਕਾਂ ਨੂੰ ਇਹ ਸਮਝ ਆ ਚੁੱਕਿਆ ਵੀ ਯਾਰ ਜੇ ਇਹ ਇਲਾਜ ਫ੍ਰੀ ਕਰ ਸਕਦੇ, ਜੇ ਬਿਜਲੀ ਫ੍ਰੀ ਕਰ ਸਕਦੇ, ਜੇ ਪੜ੍ਹਾਈ ਚੰਗੀ ਕਰਨ ਦੀ ਕੋਸ਼ਿਸ਼ ਕਰ ਸਕਦੇ ਆ, ਨੌਕਰੀਆਂ ਦੇ ਸਕਦੇ ਆ ਪਹਿਲੇ ਸਾਲਾਂ ਦੇ ਵਿੱਚ, ਤਾਂ 5 ਸਾਲ ਦੇ ਵਿੱਚ ਇਹ ਜਿਹੜਾ 1000 ਰੁਪਏ ਵਾਲਾ ਜਿਹੜਾ ਮਤਲਬ ਕਹਿ ਸਕਦੇ ਹਾਂ ਵਾਅਦਾ ਵੀ ਪੂਰਾ ਕਰਨਗੇ ਆਪਦਾ। ਲੋਕਾਂ ਨੂੰ ਇਹ ਵੀ ਸਮਝ ਆ ਗਈ, ਪਹਿਲਾਂ ਇਹ ਲੱਗਦਾ ਹੁੰਦਾ ਸੀ ਯਾਰ ਸਰਕਾਰ ਨੇ ਕਹਿ ਤਾ ਤਾਂ ਅੱਜ ਹੀ ਕਰੇ। ਹੁਣ ਥੋੜ੍ਹਾ ਥੋੜ੍ਹਾ ਲੋਕਾਂ ਨੂੰ ਇਹ ਵੀ ਲੱਗਣ ਲੱਗ ਗਿਆ ਵੀ ਜਿਹੜੇ ਵਾਅਦੇ ਹੁੰਦੇ ਆ 5 ਸਾਲ ਲਈ ਕੀਤੇ ਹੁੰਦੇ ਆ, ਇਹ ਵੀ ਮਤਲਬ ਪਹਿਲੇ 1-2 ਸਾਲਾਂ ਲਈ ਨਹੀਂ ਕੀਤੇ ਹੁੰਦੇ ਸਰਕਾਰ ਨੇ। ਤਾਂ ਕਰਕੇ ਲੋਕ ਸੋਚਦੇ ਆ ਯਾਰ ਵੀ ਜੇ ਪਹਿਲੇ 2 ਸਾਲਾਂ ਦੇ ਵਿੱਚ ਇੰਨੇ ਵਾਅਦੇ ਪੂਰੇ ਕਰਤੇ ਤਾਂ ਦੂਜੇ ਵੀ ਹੋ ਜਾਣਗੇ। ਕਿਉਂਕਿ ਇਹ ਮੈਨੂੰ ਤਾਂ ਲੱਗ ਰਿਹਾ ਕਿ ਲੋਕਾਂ ਨੇ ਇਸ ਵਾਰ ਕਿਸੇ ਨੂੰ ਵੀ 1000 ਰੁਪਏ ਦੀ ਮੰਗ ਨਹੀਂ ਉਠਾਈ। ਲੋਕ ਮਤਲਬ ਜਿਹੜੀਆਂ ਚੀਜ਼ਾਂ ਪੂਰੀਆਂ ਹੋ ਚੁੱਕੀਆਂ ਉਸੇ ਦਾ ਹੀ ਵੀ ਕਾਫੀ ਗੁਣਗਾਨ ਕਰਦੇ ਹੈਗੇ। ਸੋ ਇਸ ਕਰਕੇ ਸਿਮਰਨਜੀਤ ਸਿੰਘ ਮਾਨ ਦਾ ਕੰਮ ਥੋੜਾ ਟੇਢਾ ਹੋ ਗਿਆ ਲੱਗਦਾ ਇਸ ਵਾਰ। ਬਾਕੀ ਰਹੀ ਗੱਲ ਕਾਂਗਰਸ ਪਾਰਟੀ ਦੀ, ਆਪਾਂ ਜਿਹੜੀ ਮੇਨ ਕਰਨੀ ਆ ਕਾਂਗਰਸ ਪਾਰਟੀ ਦੇ ਵਿੱਚ, ਜਿਵੇਂ ਤੁਹਾਨੂੰ ਦੱਸਿਆ ਪਹਿਲਾਂ ਵਿਰੋਧ ਸ਼ੁਰੂ ਹੋ ਗਿਆ। ਹੁਣ ਮੇਨ ਇਸੇ ਸੀਟ ਤੇ ਦਲਵੀਰ ਸਿੰਘ ਗੋਲਡੀ ਹੋਰਾਂ ਨੇ ਵੀ ਆਪਣਾ ਗੁੱਸਾ ਲਾਈਵ ਹੋ ਕੇ ਕੱਢਿਆ, ਥੋੜਾ ਜਿਹਾ ਚਲੋ ਇਨਡਾਇਰੈਕਟਲੀ ਕੱਢਿਆ, ਪਾਰਟੀ ਨੂੰ ਸਮਰਥਨ ਕਰਨ ਦਾ ਫੁੱਲ ਉਹ ਵੀ ਭਰੋਸਾ ਵੀ ਦਿੱਤਾ। ਪਰ ਦਲਵੀਰ ਸਿੰਘ ਗੋਲਡੀ ਤਾਂ ਸਮਰਥਨ ਦੇ ਦੇਣਗੇ, ਪਰ ਜਿਵੇਂ ਉਹਨਾਂ ਦੇ ਸਮਰਥਕ ਆ ਉਹ ਕਿਸ ਆਧਾਰ ਤੇ ਸਮਰਥਨ ਦੇਣਗੇ? ਕਿਉਂਕਿ ਖਹਿਰਾ ਸਾਹਿਬ ਦੇ ਪਰਸਨਲ ਤਾਂ ਇੱਥੇ ਕੋਈ ਹੈ ਨਹੀਂ ਗੇ ਲਿੰਕ ਇਸ ਲੋਕ ਸਭਾ ਸੀਟ ਦੇ ਉੱਤੇ, ਸੰਗਰੂਰ ਦੇ ਉੱਤੇ। ਸੋ ਉਹਨਾਂ ਨੇ ਹੁਣ ਇੱਥੇ ਜਿਹੜੇ ਦਲਵੀਰ ਸਿੰਘ ਗੋਲਡੀ ਹੋਰਾਂ ਦੇ ਜਾਂ ਇੱਥੋਂ ਦੇ MLA ਆ ਜਿੰਨੇ ਵੀ, ਉਹਨਾਂ ਦੇ ਲਿੰਕ ਉਹਨਾਂ ਨੇ ਯੂਜ਼ ਕਰਨੇ ਆ। ਉਹਦੇ ਵਿੱਚ ਦਲਵੀਰ ਸਿੰਘ ਗੋਲਡੀ ਵੀ ਆਉਂਦੇ ਜਿਨ੍ਹਾਂ ਨੇ ਕਾਫੀ ਉਦੋਂ ਵੋਟ ਲੈਤੀ ਸੀ। ਸੋ ਉਹਨਾਂ ਨੂੰ ਨਿਰਾਸ਼ਾ ਵੀ ਆ, ਉਹ ਚਾਹੇ ਸੱਚੇ ਦਿਲੋਂ ਤੁਰ ਪੈਣ ਪਰ ਉਹਨਾਂ ਦੇ ਵਰਕਰ ਕਿਵੇਂ ਤੁਰਨਗੇ, ਇਹ ਚੀਜ਼ ਵੀ ਸੋਚਣ ਵਾਲੀ ਹੋਊਗੀ। ਦੂਜੀ ਚੀਜ਼, ਇੱਕ ਚਰਚਾ ਲੋਕਾਂ ਦੀ ਇਹ ਵੀ ਚੱਲ ਰਹੀ ਆ ਕਿ ਜਿਹੜਾ ਖਹਿਰਾ ਸਾਹਿਬ ਆਏ ਆ ਸੰਗਰੂਰ ਸੀਟ ਤੇ, ਉਹ ਮਾਨ ਸਾਹਿਬ ਨੂੰ ਹਰਾਉਣ ਲਈ ਆ, ਸਿਮਰਨਜੀਤ ਸਿੰਘ ਮਾਨ ਨੂੰ ਹਰਾਉਣ ਲਈ ਆ, ਭਗਵੰਤ ਸਿੰਘ ਮਾਨ ਨਾਲ ਰਲ ਕੇ। ਜੇ ਇਸ ਤਰ੍ਹਾਂ ਦੀ ਗੱਲ ਹੋ ਚੁੱਕੀ ਆ ਫਿਰ ਵੀ ਮੀਤ ਹੇਅਰ ਨੂੰ ਕੌਣ ਹਰਾ ਦੂਗਾ? ਤਾਂ ਜੇ ਫਿਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਉਸ ਸਮੇਂ ਵੀ ਨੈਗੇਟਿਵ ਵੋਟ ਨਾਲ ਜਿੱਤੇ ਆ ਉਹ, ਜਾਂ ਦੂਜੀਆਂ ਪਾਰਟੀਆਂ ਦੀ ਸਪੋਰਟ ਨਾਲ ਜਿੱਤੇ ਆ ਉਹ, ਤਾਂ ਹੁਣ ਉਹੀ ਕਾਂਗਰਸ ਉਹੀ ਭਾਵਨਾ ਭਾਲਦੀ, ਕਿਉਂਕਿ ਉਦੋਂ ਇਹਨਾਂ ਦੋਨਾਂ ਪਾਰਟੀਆਂ ਦੀ ਮਜਬੂਰੀ ਇਹ ਸੀ ਕਿ ਜੇ ਹੁਣ ਵੀ ਬਾਈਪੋਲ ਦੇ ਵਿੱਚ ਆਮ ਆਦਮੀ ਪਾਰਟੀ ਜਿੱਤਦੀ ਹੈ ਤਾਂ ਐਸਟੈਬਲਿਸ਼ ਹੋ ਜੂਗੀ, ਹਾਂ ਜਾਂ ਪੱਕੀ ਵੋਟ ਇਹਨਾਂ ਦੀ। ਪਰ ਦੂਜੇ ਪਾਸੇ ਉਦੋਂ ਆਮ ਆਦਮੀ ਪਾਰਟੀ ਨੇ ਆਪਣਾ ਹਲੇ ਕੋਈ ਵੀ ਕੰਮ ਸ਼ੁਰੂ ਨਹੀਂ ਸੀ ਕੀਤਾ, ਕੋਈ ਵੀ ਉਹਨਾਂ ਨੇ ਕਰਤੱਵ ਨਹੀਂ ਸੀ ਦਿਖਾਇਆ, ਤਾਂ ਆਪਣਾ ਕੰਮ ਵਾਅਦਾ ਪੂਰਾ ਨਹੀਂ ਸੀ ਕੀਤਾ। ਤਾਂ ਉਦੋਂ ਜਿਹੜੀ ਵੋਟ ਪਈ ਤਾਂ ਬਹੁਤ ਥੋੜ੍ਹੀ ਵੋਟ ਤੇ, ਜਿਵੇਂ 8-10 ਹਜ਼ਾਰ ਤੇ ਸਿਰਫ ਜਾਂ 6000 ਤੇ ਮੇਬੀ ਸਿਮਰਨਜੀਤ ਸਿੰਘ ਮਾਨ ਨੇ ਜਿੱਤਣਾ, ਤੇ ਦੂਜੇ ਪਾਸੇ ਦੂਜੀਆਂ ਪਾਰਟੀਆਂ ਦਾ ਬਿਲਕੁਲ ਜ਼ੀਰੋ ਹੋ ਜਾਣਾ, ਤੇ ਅੱਜ ਉਹਨਾਂ ਹੀ ਵਿੱਚੋਂ ਕਾਂਗਰਸ ਪਾਰਟੀ ਨੇ ਆਪਣਾ ਮੌਕਾ ਤਲਾਸ਼ਣ ਦੀ ਕੋਸ਼ਿਸ਼ ਕਰਨੀ, ਤਾਂ ਇਹ ਬਿਲਕੁਲ ਲੱਗਦਾ ਨਹੀਂ ਵੀ ਇਸ ਤਰ੍ਹਾਂ ਵੀ ਰਿਟਰਨ ਕਰ ਜੂਗੀ, ਕਿਉਂਕਿ ਕਾਂਗਰਸ ਪਾਰਟੀ ਦਾ ਤਾਂ ਉਦੋਂ ਇਹ ਬਣਦਾ ਸੀਗਾ ਕਿ ਕਿਉਂਕਿ ਉਹ ਤੀਜੇ ਚੌਥੇ ਨੰਬਰ ਤੇ ਆਏ ਸੀਗੇ, ਹੈ ਨਾ, ਜਾਂ ਮੇਬੀ ਅਕਾਲੀ ਦਲ ਨਾਲੋਂ ਤਾਂ ਬੀਜੇਪੀ ਨੂੰ ਜ਼ਿਆਦਾ ਵੋਟ ਪੈ ਗਈ ਸੀਗੀ। ਜਾਂ ਜੇ ਹੁਣ ਇਹ ਸੋਚੀਏ ਵੀ ਉਦੋਂ ਇੰਨੀ ਥੋੜ੍ਹੀ ਵੋਟ ਲਿਜਾ ਕੇ ਹੁਣ ਉਹ ਸੋਚਣ ਵੀ ਖਹਿਰਾ ਸਾਹਿਬ ਜਿੱਤ ਜਾਣਗੇ, ਜੇ ਉਹ ਪੋਜ਼ੀਟਿਵ ਵੇ ਨਾਲ ਵੀ ਆਏ ਹੈਗੇ, ਨਹੀਂ ਰਲ ਕੇ ਆਏ ਆਮ ਆਦਮੀ ਪਾਰਟੀ ਨਾਲ ਜਾਂ ਮਾਨ ਸਾਹਿਬ ਨਾਲ, ਤਾਂ ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਉਹ ਹੁਣ ਜਿੱਤ ਜਾਣਗੇ? ਸੋ ਇਸ ਕਰਕੇ ਸਭ ਤੋਂ ਹੌਟ ਸੀਟ ਦੀ ਗੱਲ ਇਹ। ਦੂਜੀਆਂ ਜਿਹੜੀਆਂ ਮਾਝੇ ਦੀਆਂ ਸੀਟਾਂ ਨੇ, ਜਿਵੇਂ ਗੁਰਦਾਸਪੁਰ ਹੋ ਗਈ, ਜਿਹੜੀਆਂ ਬੀਜੇਪੀ ਪਿਛਲੀ ਵਾਰੀ ਲੈ ਕੇ ਗਈ ਸੀ ਜਾਂ ਹੋਰ, ਇਸ ਵਾਰ ਜਿੰਨਾ ਬੀਜੇਪੀ ਦਾ ਵਿਰੋਧ ਹੋ ਰਿਹਾ, ਇਸ ਹਿਸਾਬ ਨਾਲ ਨਹੀਂ ਲੱਗਦਾ ਕਿ ਉਹ ਸੀਟਾਂ ਕੱਢ ਸਕਣਗੇ। ਤੇ ਕਾਂਗਰਸ ਨੇ ਜਿਹੜਾ ਬਦਲ ਦੇਣਾ ਸੀ, ਸਪੇਸ ਮੱਲਣੀ ਸੀਗੀ, ਉਹ ਕਾਂਗਰਸ ਆਪਸ ਦੇ ਵਿੱਚ ਫੇਰ ਪੱਟ ਧਾੜ ਹੋਈ ਪਈ ਹੈ। ਇਸ ਕਰਕੇ ਮਾਝੇ ਦੀਆਂ ਸੀਟਾਂ ਦੇ ਉੱਤੇ ਵੀ ਆਮ ਆਦਮੀ ਦੀ ਪਕੜ ਮਜ਼ਬੂਤ ਹੁੰਦੀ ਲੱਗਦੀ ਹੈਗੀ। ਤੀਜੇ ਨੰਬਰ ਤੇ ਬਠਿੰਡਾ ਸੀਟ ਹੌਟ ਸੀਟ ਮੰਨੀ ਜਾਂਦੀ ਹੈਗੀ, ਤੇ ਬਠਿੰਡਾ ਸੀਟ ਦੇ ਵਿੱਚ ਜਿਹੜੇ ਹਿਸਾਬ ਨਾਲ ਬੀਬਾ ਹਰਸਿਮਰਤ ਕੌਰ ਦੀ ਜਿਹੜੀ ਵੀ ਮਤਲਬ ਪਕੜ ਸੀਗੀ ਪਿਛਲੇ ਤਿੰਨ ਪਲਾਨ ਤੋਂ ਲੈ ਕੇ, ਉਹ ਅਕਾਲੀ ਦਲ ਦੀ ਪਕੜ ਹੁਣ ਟੁੱਟਦੀ ਲੱਗ ਰਹੀ ਹੈ, ਕਿਉਂਕਿ ਬੀਬਾ ਜੀ ਪਿੱਛੇ ਪੈਰ ਖਿੱਚ ਰਹੇ ਆ। ਹਾਲੇ ਤੱਕ ਉਹਨਾਂ ਨੇ ਆਪਣਾ ਅਨਾਉਂਸ ਹੀ ਨਹੀਂ ਕੀਤਾ ਕਿ ਮੈਂ ਉੱਠਣਾ ਬਠਿੰਡੇ ਦੇ ਉੱਤੋਂ। ਤੇ ਇਸ ਕਰਕੇ ਇੱਥੇ ਵੀ ਖੁੱਡੀਆਂ ਸਾਹਿਬ ਦੀ ਪਕੜ ਜਿਹੜੀ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਦੀ ਮਜ਼ਬੂਤ ਲੱਗਦੀ ਹੈਗੀ, ਤੇ ਇਹ ਵੀ ਸੀਟ ਆਮ ਆਦਮੀ ਪਾਰਟੀ ਦੇ ਪਾਲੇ 'ਚ ਜਾਂਦੀ ਲੱਗਦੀ ਹੈਗੀ। ਇਹਦੇ ਨਾਲ ਨਾਲ ਆਪਾਂ ਜੇ ਗੱਲ ਕਰ ਲਈਏ ਫਰੀਦਕੋਟ ਸੀਟ ਦੀ, ਤਾਂ ਉੱਥੇ ਵੀ ਕਰਮਜੀਤ ਅਨਮੋਲ ਹੋਰਾਂ ਦਾ, ਕਿਉਂਕਿ ਨਾ ਤਾਂ ਉਹਨਾਂ ਦੇ ਮੁਕਾਬਲੇ ਹੰਸ ਰਾਜ ਹੰਸ ਹੋਰਾਂ ਦਾ ਕੋਈ ਵਿਰੋਧ ਉਹਨਾਂ ਦਾ ਵੀ ਬਹੁਤ ਜ਼ਿਆਦਾ ਹੋਣਾ ਸ਼ੁਰੂ ਹੋ ਗਿਆ, ਨਾ ਹੀ ਉਹਨਾਂ ਦੇ ਮੁਕਾਬਲੇ ਸਦੀਕ। ਪਟਿਆਲਾ ਸੀਟ ਦੇ ਉੱਤੇ ਹੁਣ ਧਰਮਵੀਰ ਗਾਂਧੀ ਜੀ ਦਾ ਨਾਂ ਕਾਂਗਰਸ ਨੇ ਅਨਾਉਂਸ ਕੀਤਾ ਗਾ। ਉਸ ਤੋਂ ਬਾਅਦ ਉੱਥੇ ਵੀ ਜਿਹੜੇ ਸਾਬਕਾ ਖਜ਼ਾਨਾ ਮੰਤਰੀ ਸੀਗੇ ਲਾਲ ਸਿੰਘ, ਉਹਨਾਂ ਨੇ ਵੀ ਮੀਟਿੰਗਾਂ ਸ਼ੁਰੂ ਕਰਤੀਆਂ। ਕਿਤੇ ਨਾ ਕਿਤੇ ਉਹਨਾਂ ਦਾ ਵੀ ਵਿਰੋਧ ਹੋਣਾ ਤੈਅ ਹੈ ਬਿਲਕੁਲ, ਕਿਉਂਕਿ ਇੰਨੇ ਘੁੱਗ ਪੁਰਾਣੇ ਲੀਡਰ ਜਿਹੜੇ ਵੱਡੇ ਸੀਗੇ ਕਾਂਗਰਸ ਦੇ, ਉਹ ਸਾਰੇ ਨਾਰਾਜ਼ ਹੋਣਗੇ ਹੋਣਗੇ ਇਸ ਗੱਲ ਤੋਂ। ਸੋ ਉਹ ਵੀ ਇੱਕ ਹੌਟ ਸੀਟ ਸੀ ਇੱਕ ਹਿਸਾਬ ਨਾਲ, ਕਿਉਂਕਿ ਬਠਿੰਡਾ ਵੀ ਬਾਦਲਾਂ ਦਾ ਗੜ੍ਹ ਮੰਨੀ ਜਾਂਦੀ ਸੀ, ਤੇ ਜਿਹੜੀ ਪਟਿਆਲਾ ਸੀਟ ਸੀ ਉਹ ਮਤਲਬ ਕੈਪਟਨ ਸਾਹਿਬ ਦਾ ਆਪਣਾ ਸ਼ਹਿਰ ਆ, ਤੇ ਉਹ ਕਾਂਗਰਸ ਦੇ ਮੇਨ ਸੀਗੇ, ਤੇ ਉਹ ਹੁਣ ਬੀਜੇਪੀ ਜਾ ਚੁੱਕੀ ਹੈ। ਇਸ ਕਰਕੇ ਕਾਂਗਰਸ ਦੀ ਜਿਹੜੀ ਗੜ੍ਹ ਸੀਗਾ, ਜਿਹੜਾ ਗੜ੍ਹ ਸੀਗੀ, ਉਹ ਟੁੱਟ ਚੁੱਕੀ ਹੈਗੀ।
ਇਸੇ ਤਰ੍ਹਾਂ ਜਿਹੜਾ ਮਾਝਾ ਸੀ, ਉਹ ਥੋੜ੍ਹਾ ਜਿਹਾ ਬੀਜੇਪੀ ਦਾ ਮੰਨਿਆ ਜਾਂਦਾ ਸੀਗਾ ਦਬਦਬਾ, ਤਾਂ ਉਹ ਵੀ ਇੱਥੇ ਇੰਨਾ ਜ਼ਿਆਦਾ ਵਿਰੋਧ ਹੋ ਰਿਹਾ, ਉਹ ਵੀ ਟੁੱਟ ਚੁੱਕਿਆ ਹੈਗਾ। ਮੇਨ ਆ ਗਿਆ ਦੁਆਬੇ ਦੇ ਵਿੱਚ, ਜਿਵੇਂ ਆਪਾਂ ਕਹਿ ਦਈਏ ਜਲੰਧਰ ਸੀਟ ਦੇ ਵਿੱਚ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਪਾਈ ਸੀ ਵੀ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਜਿਤਾਏ ਸੀਗੇ ਆ ਕੇ, ਤੇ ਇੱਥੇ ਇੱਕ ਦੁਆਬਾ ਸੀਟ, ਦੁਆਬੇ ਦੇ ਵਿੱਚ ਜਿਹੜਾ ਜ਼ਿਆਦਾ ਵੋਟ ਆ ਗਈ, ਉਹ ਹੈਗੀ ਸਾਡੀ SCBC ਭਾਈਚਾਰੇ ਦੀ ਹੈਗੀ। ਤੇ ਜਿਹੜੇ ਹੁਣ ਇਹਨਾਂ ਨੇ ਟੀਨੂ ਜੀ ਜਿਹੜੇ ਆਮ ਆਦਮੀ ਪਾਰਟੀ ਨੇ ਲੈ ਕੇ ਆਂਦੇ ਅਕਾਲੀ ਦਲ ਦੇ ਵਿੱਚੋਂ, ਉਹਨਾਂ ਦਾ ਕਾਫੀ ਹੋਲਡ ਆ ਉਸ ਵੋਟ ਦੇ ਉੱਤੇ, ਤੇ ਉਹਨਾਂ ਨੂੰ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਲੈ ਕੇ ਟਿਕਟ ਦੇ ਦਿੱਤੀ ਹੈ ਤੇ ਜਲੰਧਰ ਸੀਟ ਦੇ ਉੱਤੋਂ, ਤੇ ਇਸ ਕਰਕੇ ਉਹ ਸੀਟ ਵੀ ਮਤਲਬ ਆਮ ਆਦਮੀ ਪਾਰਟੀ ਦੇ ਖਾਤੇ ਵੱਲ ਨੂੰ ਜਾਂਦੀ ਜਾਪਦੀ ਹੈਗੀ। ਸੋ ਕਿਤੇ ਨਾ ਕਿਤੇ ਇਹ ਵੀ ਲੱਗਦਾ, ਬਾਕੀ ਜਿਹੜੀਆਂ ਹਾਲੇ ਕੁਛ ਸੀਟਾਂ ਦਾ ਮਤਲਬ ਥੋੜ੍ਹਾ ਜਿਹਾ ਅਨੰਦਪੁਰ ਸਾਹਿਬ ਹੋ ਗਿਆ ਜਾਂ ਕਹਿ ਲਓ ਵੀ ਫਿਰੋਜ਼ਪੁਰ ਹੋ ਗਿਆ ਜਾਂ ਇਸ ਤਰ੍ਹਾਂ ਕਰਕੇ ਦੋ ਚਾਰ ਸੀਟਾਂ ਜਿਹੜੀਆਂ ਹੈਗੀਆਂ, ਇਹਨਾਂ ਦਾ ਥੋੜ੍ਹਾ ਜਿਹਾ ਮਤਲਬ ਟੱਕਰ ਜਿਹੀ ਲੱਗਦੀ ਹੈ ਜਾਂ ਕਿਤੇ ਥੋੜ੍ਹਾ ਬਹੁਤਾ ਆਮ ਆਦਮੀ ਪਾਰਟੀ ਥੋੜ੍ਹੀਆਂ ਵੋਟਾਂ ਨਾਲ ਅੱਗੇ ਜਾਂਦੀ ਲੱਗਦੀ ਹੈ ਜਾਂ ਕੁਛ। ਸੋ ਇਹ ਗੱਲਾਂ ਦੇਖ ਕੇ ਸਾਨੂੰ ਇਹ ਲੱਗਦਾ ਗਾ ਵੀ ਜਿਹੜੀ ਇਸ ਵਾਰ ਜਿਵੇਂ ਭਗਵੰਤ ਸਿੰਘ ਮਾਨ ਕਹਿ ਰਹੇ ਹੈਗੇ 13-0, ਇਹ ਸਾਨੂੰ ਇੱਕ ਚੁਣਾਵੀ ਨਾਅਰਾ ਨਹੀਂ ਲੱਗਦਾ, ਵੀ ਲੱਗਦਾ ਵੀ ਉਹਨਾਂ ਨੇ ਪਹਿਲਾਂ ਆਪਣੇ ਅੰਕੜੇ ਇਕੱਠੇ ਕਰ ਚੁੱਕੇ ਆ ਉਹ, ਜਾਂ ਵੀ ਕਹਿ ਲਈਏ ਵੀ ਆਪਦਾ ਵੀ ਮਤਲਬ ਹੋਮਵਰਕ ਕਰ ਚੁੱਕੇ ਆ ਇਸ ਮੁੱਦੇ ਦੇ ਉੱਤੇ, ਉਹ ਇਸ ਕਰਕੇ ਕਹਿ ਰਹੇ ਆ। ਪਰ ਮੈਂ ਆਪਦਾ ਦੇਖ ਸਕਦਾ ਕਿ ਮਤਲਬ 10 ਤੋਂ 11 ਸੀਟਾਂ ਮੈਨੂੰ ਲੱਗਦਾ ਵੀ ਜਿਹੜੀਆਂ ਆਮ ਆਦਮੀ ਪਾਰਟੀ ਦੇ ਖਾਤੇ 'ਚ ਪੱਕੀਆਂ ਜਾਂਦੀਆਂ ਲੱਗਦੀਆਂ। ਦੋ ਸੀਟਾਂ ਅਦਰਜ਼, ਅਦਰਜ਼ ਵੀ ਮਤਲਬ ਕਿਸੇ ਵੀ ਪਾਰਟੀ ਦਾ ਬੰਦਾ ਕੋਈ ਜਾ ਸਕਦਾ ਜਾਂ ਕੁਛ ਵੀ, ਇਹ ਆਪਾਂ ਹਾਲੇ ਅੰਦਾਜ਼ਾ ਲਾ ਸਕਦੇ ਹਾਂ। ਹੋ ਸਕਦਾ ਉਹ ਦੋ ਵੀ ਇੱਧਰ ਆ ਜਾਣ ਜਾਂ ਇੱਕ ਅੱਧੀ ਹੋਰ ਚੱਲ ਜੇ ਕਿਸੇ ਪਾਸੇ ਹੋਰ, 10 ਹੀ ਰਹਿ ਜਾਣ ਇੱਧਰ। ਸੋ ਇਸ ਕਰਕੇ ਮੇਰਾ ਅੰਦਾਜ਼ਾ ਇਹ ਹੈ ਵੀ ਮਤਲਬ 11, ਦੋ ਹੋ ਸਕਦੀਆਂ ਨੇ। ਸੋ ਧੰਨਵਾਦ ਸਾਰਿਆਂ।